ਹੁਣ ਤੁਹਾਡਾ ਅੰਕਲ ਤਜਰਬਾ ਹੈ, ਕਹਿ ਦਿੰਦੇ ਆ ਵੀ ਫਲਾਣਾ ਘੋੜਾ ਦੋ ਦੰਦ ਹੋ ਗਿਆ ਜੀ, ਬਸ ਵੱਧ ਲਿਆ ਜਿੰਨਾ ਵਧਣਾ ਸੀਗਾ।
ਨਹੀਂ, ਘੋੜਾ ਤਾਂ ਪੰਜ ਛੇ ਸਾਲ ਤੱਕ ਵੱਧਦਾ ਹੀ ਰਹਿੰਦਾ ਤਕਰੀਬਨ।
ਸਾਰੇ ਹੀ ਵੱਧਦੇ ਆ ਕਿ ਕੋਈ ਜਿਹੜਾ ਕੋਈ ਨਸਲ ਵਾਲਾ ਉਹ ਜਿਹਾ ਹੀ ਵੱਧਦਾ?
ਹੂੰ ਨਹੀਂ, ਨਸਲ ਘੋੜਾ ਤਾਂ ਚਲੋ ਆਪਦੇ ਹਿਸਾਬ ਨਾਲ, ਕਿਸੇ ਦੀ ਹਾਈਟ ਤੇ ਛੋਟੀ ਹੈ ਤਾਂ ਉਦੋਂ ਉੱਤੇ ਹੋ ਜਾਂਦਾ ਜਿਹੜਾ।
ਜਿਵੇਂ ਕਹਿ ਦਿੰਦੇ ਆ ਵੀ ਹਾਂ ਫਲਾਣੇ ਨੇ ਜੀ ਆਹ ਫਲਾਣੇ ਨਾਲ ਐਂ ਕਰ ਲਿਆ, ਐਂ ਕਰ ਲਿਆ।
ਹਾਂ
ਇਹਦਾ ਅੱਗੇ ਵੀ ਚੰਗੇ ਮਾੜੇ ਬੰਦੇ ਤਾਂ ਪਹਿਲਾਂ ਵੀ ਸੀਗੇ।
ਹਾਂ, ਨਹੀਂ ਚਲੋ ਐਂ ਤਾਂ ਦੁਨੀਆ ਸਾਰੀ ਹੁੰਦੇ ਆ, ਪਰ ਆਪ ਚੰਗੇ ਰਹੋ।
ਹਾਂ ਹਾਂ, ਸਹੀ ਗੱਲ ਹੈ।
ਲੋਕਾਂ ਨੇ ਤਾਂ ਮਤਲਬ ਜੋ ਕੁਛ ਵੀ ਆ, ਅੱਗੇ ਰਹੋ, ਜਾਨਵਰ ਚੰਗੇ ਰੱਖੋ ਨਾ।
ਇਹ ਘੋੜੀ ਠੀਕ ਹੈ ਜੀ।
ਇਹ ਫਤਿਹ ਦੀ ਹੈ ਜੀ ਤੇ ਗਾਹਾਂ ਇਹ ਫ
ਇਹ ਨਾ ਅੰਕਲ ਘੋੜੀ ਆਪਣੇ ਘਰ ਜੰਮੀ ਵੀ ਆ।
ਠੀਕ ਆ, ਆਪਣੇ ਘਰੇ ਪੈਦਾ ਹੋਈ।
ਹਾਂ ਜੀ, ਇਹ ਸੀਗੀ।
ਠੀਕ ਹੈ, ਇਹ ਤਾਂ ਉਦੋਂ ਹੀ ਵਧੀਆ ਹੋ ਗਿਆ, ਤੁਹਾਨੂੰ ਕਲੀਅਰ ਹੋ ਗਿਆ ਵੀ ਇਹ ਆਪਣੇ ਘਰੇ ਪੈਦਾ ਹੋਈ।
ਹਾਂ ਹਾਂ ਜੀ, ਇਹਦੀ ਇਹ ਅਫਲਾਤੂਨ ਦੀ ਭੈਣ ਆ।
ਠੀਕ ਹੈ ਜੀ।
ਚੰਗੀ ਐ ਘੋੜੇ ਨਹੀਂ ਇਦਾਂ ਖੜਦੇ, ਖੜਾਏ ਤੇ ਨਹੀਂ ਖੜਦੇ, ਹਨਾ।
ਹੂੰ ਨਹੀਂ ਖੜਦੇ ਬਿਲਕੁਲ। ਸੱਤਰ ਇੰਚ ਘੋੜੀਆਂ ਵੀ ਇਹਦੇ ਮੂਹਰੇ ਮੱਧਮ ਪੈ ਜਾਂਦੇ।
ਮਹਾ ਸਤਿ ਸ਼੍ਰੀ ਅਕਾਲ ਸੱਜਣੋ, ਅੱਜ ਆਪਾਂ ਆਏ ਆ ਅੰਕਲ ਜਗਤਾਰ ਕੋਲੇ, ਤੁੰਗਵਾਲੀ ਵਾਲਿਆਂ ਕੋਲੇ। ਸੇਲ ਪਰਚੇਜ ਦਾ ਸਭ ਤੋਂ ਪੁਰਾਣੇ ਬੰਦੇ ਕਹਿ ਸਕਦੇ ਆ, ਤੇ ਪੂਰਾ ਤਗੜੇ ਤਰੀਕੇ ਨਾਲ ਅੱਜ ਵੀ ਉਹ ਘੋੜੀਆਂ ਜਿਨ੍ਹਾਂ ਦੀ ਹਾਈਟ ਵੀ ਆ ਤੇ ਮਜ਼ਬੂਤੀ ਤੇ ਸੁਹੱਪਣ ਇੰਨਾ ਜ਼ਿਆਦਾ ਤਗੜਾ, ਤਜਰਬਾ ਤਾਂ ਫਿਰ ਬੋਲਦਾ ਹੀ ਆ।
ਅੱਛਾ,
ਆਜੋ ਅੰਕਲ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ। ਅੰਕਲ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੇਟਾ, ਬਹੁਤ ਬਹੁਤ ਜੀ ਆਇਆਂ ਨੂੰ ਬੇਟਾ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੈ ਜੀ? ਸਤਿ ਸ਼੍ਰੀ ਅਕਾਲ ਅੰਕਲ।
ਠੀਕ ਹੈ,
ਤੇ ਅੰਕਲ ਆਪਾਂ ਨਾ ਘੋੜੀਆਂ ਬਾਰੇ ਜਿਹੜੀਆਂ ਮੈਂ ਹੁਣ ਜਿਵੇਂ ਉਰੇ ਚਲੋ ਲੰਘਦੇ ਕਰਦੇ ਆ ਵੀ ਘੋੜੀਆਂ ਦੇਖ ਕੇ ਐਂ ਲੱਗਿਆ ਵੀ ਜਿਵੇਂ ਇਹਨੂੰ ਤਾਂ ਦੇਖ ਕੇ ਐਂ ਲੱਗਦਾ ਜਿਵੇਂ ਘੋੜਾ ਹੁੰਦੀ ਆ।
ਠੀਕ ਹੈ ਬੇਟਾ, ਠੀਕ ਹੈ ਬੇਟਾ।
ਇਹ ਕਿਹੜੇ ਘੋੜੇ ਦੀ ਆ ਜੀ?
ਇਹ ਗਜਰਾਜ ਦੀ ਹੈ ਬੇਟਾ।
ਦਿਖਾ ਉਧਰ।
ਹਾਂਜੀ, ਤੇ ਮਾਂ ਇਹਦੀ ਅਲੀਸ਼ਾਨ ਦੀ।
ਠੀਕ, ਅਲੀਸ਼ਾਨ ਦੀ ਜੀ।
ਹਾਂ, ਤੇ
ਤੇ ਗਜਰਾਜ ਆ ਗਿਆ ਰਾਜ ਤਿਲਕ ਦਾ ਜੀ, ਹਨਾ?
ਹਾਂ, ਰਾਜ ਤਿਲਕ ਦਾ।
ਗਾਂਹ ਕਰ ਗਾਂਹ ਕਰਕੇ ਦਿਖਾ ਦੇ। ਇੱਧਰੋਂ ਥੋੜ੍ਹੀ ਜਿਹੀ ਵੀਰੇ ਪਰੇ ਨੂੰ ਕਰ ਲਾ, ਐਂ ਇੱਧਰ ਨੂੰ ਕਰ ਲਾ।
ਇਹ ਰੂਹ ਬੰਨਾ ਜੀ ਦੇ ਰਾਣਕਪੁਰ ਬਰੀਡ ਹੋਈ ਹੈ ਜੀ।
ਠੀਕ ਹੈ ਜੀ।
ਹਾਂ, ਹਾਈਟ ਇਹਦੀ ਉਣਸਠ ਹੈ ਜੀ।
ਤੇ ਹਾਈਟ ਕਿੰਨੀ ਹੋਊਗੀ ਜੀ ਇਹਦੀ? ਠੀਕ ਹੈ ਜੀ, ਬਹੁਤ ਵੱਡੀ ਘੋੜੀ ਆ
ਹਾਂਜੀ ਹਾਂ, ਬਹੁਤ ਜ਼ਿਆਦਾ ਘੋੜਾ ਹੀ ਹੈ ਇੱਕ ਤਰ੍ਹਾਂ ਦਾ।
ਇਹ। ਜਿਵੇਂ ਅੰਕਲ ਹੁਣ ਜਿਵੇਂ ਉਹ ਰਾਜ ਤਿਲਕ ਲੈਣ ਅਲੱਗ ਆ ਗਈ ਹਨਾ, ਤੇ ਉਧਰੋਂ ਮਾਂ ਅਲੀਸ਼ਾਨ ਦੀ ਆ ਗਈ, ਇਹ ਫਰਕ ਹੈਗਾ ਜਿਹੜਾ ਦੂਰ ਦੇ।
ਹਾਂਜੀ ਹਾਂਜੀ, ਅਲੀਸ਼ਾਨ ਦੀ ਆ ਗਈ। ਹਾਂ, ਫਰਕ ਹੈਗਾ, ਮਤਲਬ ਬਰੀਡਿੰਗ ਵਾਸਤੇ ਬਹੁਤ ਚੰਗੀ।
ਹੁਣ ਤੁਹਾਡਾ ਅੰਕਲ ਬਹੁਤ ਪੁਰਾਣਾ ਤਜਰਬਾ ਹੈ, ਜਿਹੜੀ ਹੁਣ ਇਨ ਬਰੀਡ ਕਰਾਈ ਜਾਂਦੇ ਆ, ਇਹਦਾ ਇਫੈਕਟ ਪਊਗਾ?
ਹਾਂਜੀ ਹਾਂਜੀ, ਆਹ ਫੈਕਟ ਤਾਂ ਹੈਗਾ ਹੀ ਉਹਦਾ ਇਨਬਰੀਡ ਦਾ ਤਾਂ।
ਜੇ ਹੁਣ ਅਲੀਸ਼ਾਨ ਦੇ ਕਿਸੇ ਘੋੜੇ ਦੀ ਹੁੰਦੀ ਫਿਰ ਆਹ ਚੀਜ਼ ਸ਼ਾਇਦ ਨਾ ਬਣਦੀ।
ਹਾਂ, ਇੰਨੀ ਇੰਨੀ ਬਾਡੀ ਨਹੀਂ ਚੰਗੀ ਬਣਨੀ ਸੀ।
ਹਾਂ, ਕਲਰ ਬਹੁਤ ਸੋਹਣਾ ਇਹ ਗਜਰਾਜ ਘੋੜਾ ਬਹੁਤ ਚੰਗਾ।
ਬਹੁਤ ਸੋਹਣੀ ਬਾਡੀ ਬਣੀ ਆ, ਕਲਰ ਬਹੁਤ ਚੰਗਾ, ਬਾਕੀ ਨੈਕ ਪ੍ਰੋਫਾਈਲ, ਬਾਡੀ, ਅੰਗ, ਪੈਰ ਬਹੁਤ ਵੱਡੇ ਵੱਡੇ ਘੋੜਿਆਂ ਵਾਲੇ ਪੈਰ ਆ, ਮਜ਼ਬੂਤ ਬਹੁਤ ਆ ਘੋੜਾ, ਲੈਂਥ ਵਗੈਰਾ।
ਹਾਂ, ਇਹਦੀ ਉਮਰ ਕਿੰਨੀ ਹੋਊਗੀ ਜੀ?
ਇਹ ਅੱਠ ਸਾਲ ਦੀ ਹੈ।
ਇਹ ਤਾਂ ਫਿਰ ਨਵੀਂ ਓ ਆ ਜੀ।
ਹਾਂ, ਨਵੀਂ ਉਮਰ।
ਇਹ ਜਿਵੇਂ ਹੁਣ ਮੰਨ ਲਓ ਤੁਹਾਡਾ ਜ਼ਿੰਦਗੀ ਦਾ ਤਜਰਬਾ ਹੈ ਜੀ, ਆਪਾਂ ਹਰੇਕ ਬੰਦਾ ਬਰੀਡ ਕਰਦਾ ਵੀ ਹਾਈਟ ਵੀ ਹੋਵੇ, ਸੋਹਣੀ ਵੀ ਹੋਵੇ, ਤੇ ਕੀ ਬੰਦਾ ਸੋਚ ਕੇ ਘੋੜੀ ਲਵੇ, ਕਿਵੇਂ ਮਿਲਾਵੇ ਵੀ ਇਹੀ ਜਿਹੀ ਘੋੜੀ ਪੈਦਾ ਹੋ ਜਾਵੇ?
ਉਹ ਚੰਗੀ ਹਾਈਟ ਵਾਲੀ ਘੋੜੀ ਆ, ਉਹਦੀ ਗਾਂ ਬਰੀਡਿੰਗ ਦੇ ਬੱਚੇ, ਹਾਈਟ ਵਾਲੀ ਘੋੜੀ ਦੇ ਬੱਚੇ ਵੱਡੇ ਬਣਨੇ ਆ।
ਹਾਂ
ਜਿਹੜੀ ਛੋਟੀ ਘੋੜੀ ਆ, ਉਹਦੇ ਬੱਚਿਆਂ ਨੇ ਕੱਦ ਤੋਂ ਮਤਲਬ ਨਰਮ ਰਹਿ ਜਾਂਦੇ।
ਹਾਂ, ਮੂੰਹ ਮਾਂ ਤੋਂ ਵੀ ਸੋਹਣੀ ਬਹੁਤ ਆ, ਹਨਾ।
ਬਹੁਤ ਸੋਹਣੀ ਘੋੜੀ ਹੈ ਜੀ ਜ਼ਿਆਦਾ।
ਤੇ ਚਲੋ ਕੋਈ ਕਰ ਦੋ ਵੀਰੇ, ਦੂਜੀ ਲਿਆਓ। ਅੰਕਲ ਜਿਵੇਂ ਹੁਣ ਤੁਸੀਂ ਮੰਨ ਲਓ ਕਹਿੰਦੇ ਆ ਵੀ ਦਹਾਕੇ ਹੋ ਗਏ ਕੰਮ ਕਰਦਿਆਂ ਨੂੰ, ਫਰਕ ਹੈਗਾ ਕੋਈ ਉਦੋਂ ਤੇ ਹੁਣ ਦੇ ਵਿੱਚ ਕੰਮ 'ਚ?
ਹਾਂ ਬਿਲਕੁਲ। ਆ ਹੁਣ ਤਾਂ ਬਹੁਤ ਹੀ ਜ਼ਿਆਦਾ ਮਤਲਬ ਅਪ ਹੋ ਗਿਆ ਕੰਮ, ਸਾਰੇ ਬੰਦਿਆਂ ਨੂੰ ਸ਼ੌਂਕ ਬਹੁਤ ਆ।
ਹਾਂ
ਉਦੋਂ ਕੁਛ ਬੰਦਿਆਂ ਨੂੰ ਹੀ ਹੁੰਦਾ ਸੀ ਇਲਾਕੇ 'ਚ, ਮਤਲਬ ਜਿਵੇਂ ਇੱਕ ਪਿੰਡ 'ਚ ਇੱਕ ਅੱਧੇ ਘਰ ਨੂੰ।
ਹਾਂ।
ਹੁਣ ਕਾਫੀ।
ਮੈਂ ਨਾ ਇੱਕ ਘੋੜੀ ਲਈ ਸੀਗੀ, ਹੋਊਗੀ ਉਹ ਸਤਾਰਾਂ ਅਠਾਰਾਂ ਸਾਲ ਦੀ।
ਠੀਕ ਆ,
ਉਹ ਜਗਰਾਵਾਂ ਮੰਡੀ ਉਦੋਂ ਦੋ ਦੰਦ ਲੱਗਦੀ ਸੀ, ਉਹ ਥੋਤੋਂ ਲਈ ਸੀ ਉਹਨਾਂ ਨੇ, ਨੀਲੇ ਰੰਗ ਦੀ ਘੋੜੀ ਸੀ।
ਠੀਕ ਆ। ਉਹ ਬਹੁਤ ਪੁਰਾਣੀ ਸਨ ਦੋ ਹਜ਼ਾਰ, ਸੰਨ ਦੋ ਹਜ਼ਾਰ ਦੀ ਗੱਲ ਆ ਜੋ ਜਗਰਾਉਂ ਲੱਗਣ ਲੱਗੀ ਹੈ।
ਦੇਖ ਲਓ ਵੀ ਪੰਦਰਾਂ ਸੋਲਾਂ ਸਾਲ ਪਹਿਲਾਂ। ਹਾਂਜੀ
ਹਾਂ, ਉਦੋਂ ਬਾਅਦ ਉਹ ਜਾਣੀ ਪੰਜ ਛੇ 'ਚ ਲਈ ਹੋਊਗੀ।
ਹਾਂ, ਪੰਜ ਛੇ 'ਚ ਘੋੜੀ ਲਈ ਹੋਊਗੀ।
ਹਾਂ
ਮੈਨੂੰ ਵੀ ਲੈ ਕੇ ਵੇਚੀ ਨੂੰ ਪੰਜ ਸੱਤ ਸਾਲ ਹੋ ਗਏ।
ਹਾਂ, ਵੀਹ ਸਾਲ ਹੀ ਹੋ ਗਏ ਸਮਝ ਲਓ ਉਸ ਗੱਲ ਨੂੰ।
ਹਾਂ ਜੀ, ਉਹ ਉਦੋਂ ਵੀ ਉਹਦੇ ਵਿੱਚ ਦਿਖਦਾ ਵੀ ਉਦੋਂ ਵੀ ਛਾਤੀ ਛੁੱਤੀ ਉਹਦੀ ਬਹੁਤ ਚੌੜੀ ਸੀਗੀ। ਜਿਵੇਂ ਕਹਿ ਦਿੰਦੇ ਆ ਵੀ ਫਲਾਣੇ ਨੇ ਜੀ ਆਹ ਫਲਾਣੇ ਨਾਲ ਐਂ ਕਰ ਲਿਆ, ਐਂ ਕਰ ਲਿਆ।
ਹਾਂ
ਇਹਦਾ ਅੱਗੇ ਵੀ ਚੰਗੇ ਮਾੜੇ ਬੰਦੇ ਤਾਂ ਪਹਿਲਾਂ ਵੀ ਸੀਗੇ।
ਹਾਂ, ਨਹੀਂ ਚਲੋ ਐਂ ਤਾਂ ਦੁਨੀਆ ਸਾਰੀ ਹੁੰਦੇ ਆ, ਪਰ ਆਪ ਚੰਗੇ ਰਹੋ।
ਹਾਂ ਹਾਂ, ਸਹੀ ਗੱਲ ਹੈ ਜੀ।
ਲੋਕਾਂ ਨੇ ਤਾਂ ਮਤਲਬ ਜੋ ਕੁਛ ਵੀ ਆ, ਆਪ ਚੰਗੇ ਰਹੋ, ਜਾਨਵਰ ਚੰਗੇ ਰੱਖੋ।
ਇਹ ਘੋੜੀ ਠੀਕ ਹੈ ਜੀ,
ਇਹ ਫਤਿਹ ਦੀ ਹੈ ਜੀ, ਤੇ ਗਾਹਾਂ ਫਤਿਹ ਐਡਮ ਦਾ ਹੈ ਨਾ।
ਠੀਕ ਹੈ ਜੀ।
ਹਾਂ ਹਾਂ, ਪਹਿਲਾਂ ਸ਼ੋਅ ਜਿੱਤੀ ਵੀ ਹੈ, ਸਹਾਰਨ ਸਹਾਰਨ ਖੇੜੇ ਵੀ ਖੀਰਾਂ 'ਚ ਫਸਟ ਆਈ ਸੀ।
ਇਹ ਸ਼ੋਅ ਵੀ ਜਿੱਤੀ ਹੋਈ ਹੈ ਜੀ, ਹੈ ਨਾ? ਹਾਂ ਹਾਂਜੀ। ਜਿਹੜੀ ਅੰਕਲ ਇਹਦੀ ਬਣਤਰ ਆ ਘੋੜੀ ਦੀ, ਹੈ ਨਾ, ਤੇ ਮੂੰਹ ਕਿੰਨਾ ਸੋਹਣਾ ਹੈ, ਹੈ ਨਾ।
ਬਹੁਤ ਲੈਂਥ ਵਗੈਰਾ ਬਹੁਤ, ਨੈਕ ਪ੍ਰੋਫਾਈਲ ਬਹੁਤ ਆ।
ਇਹ ਕਿੰਨੀ ਹੁਣ ਓਰੀਜਨਲ ਕਿੰਨੀ ਹਾਈਟ ਹੋਊਗੀ?
ਹਾਂ, ਇਹ ਛਿਆਹਠ ਇੰਚ ਹੈ।
ਠੀਕ ਹੈ ਜੀ। ਇਹ ਨਾ ਅੰਕਲ ਘੋੜੀ ਸਮਝ ਲਓ ਵੀ ਆਪਣੇ ਘਰ ਜੰਮੀ ਵੀ ਆ।
ਠੀਕ ਆ, ਆਪਣੇ ਘਰੇ ਪੈਦਾ ਹੋਈ।
ਹਾਂ ਜੀ, ਇਹ ਭਰਾ ਏ ਆਪਣਾ, ਇੱਕੇ ਘਰ ਆ ਸਾਡਾ।
ਠੀਕ ਹੈ, ਠੀਕ ਹੈ, ਠੀਕ ਆ,
ਹੁਣ ਅੱਜ ਵੀ ਉਹਦੇ ਕੋਲੇ, ਵੀਰ ਕੋਲੇ ਜਿਹੜੀ ਘੋੜੀ ਹੋਊਗੀ, ਉਹ ਵੀ ਸਮਝ ਲਓ ਆਪਣੇ ਕੋਲੇ ਗਈ ਵੀ ਹੋਊਗੀ।
ਠੀਕ ਹੈ, ਠੀਕ ਹੈ, ਠੀਕ ਠੀਕ ਆ।
ਪਿਆਰ ਇੰਨਾ ਆਜ਼ਾਦੀ ਆ ਖਡੂਰ ਤੋਂ ਉਹਨੇ ਇਹ ਬਰੀਡ ਕਰੀ ਸੀਗੀ।
ਇਹ ਤਾਂ ਉਦੋਂ ਹੀ ਵਧੀਆ ਹੋ ਗਿਆ, ਤੁਹਾਨੂੰ ਕਲੀਅਰ ਹੋ ਗਿਆ ਵੀ ਇਹ ਆਪਣੇ ਘਰੇ ਪੈਦਾ ਹੋਈ।
ਹਾਂ ਹਾਂ ਜੀ, ਇਹਦੀ ਇਹ ਅਫਲਾਤੂਨ ਦੀ ਭੈਣ ਆ।
ਠੀਕ ਹੈ ਜੀ।
ਤੇ ਇਹ ਘੋੜੀ ਮੰਨ ਲਓ ਵੀ ਮੈਨੂੰ ਨਹੀਂ ਲੱਗਦਾ ਵੀ ਨੀਲੀਆਂ ਘੋੜੀਆਂ ਦੇ ਵਿੱਚ ਇਹੋ ਜਿਹੀ ਕੋਈ ਘੋੜੀ ਹੋਊਗੀ, ਹਨਾ।
ਹਾਂ, ਬਣਤਰ ਬਹੁਤ ਜ਼ਿਆਦਾ ਚੰਗੀ ਹੈ,
ਹਾਈਟ ਦੇ ਨਾਲ, ਬਾਡੀ ਦੇ ਨਾਲ ਫਿਰ ਬਰੀਕੀਆਂ ਕਿੰਨੀਆਂ, ਗਰਦਨ ਕਿੰਨੀ ਸੋਹਣੀ ਆ, ਹਨਾ,
ਬਰੀਕੀਆਂ ਬਿਲ ਬਿਲਕੁਲ ਬਹੁਤ ਸਾਰੀ ਜ਼ਿਆਦਾ ਸੋਹਣੀ ਘੋੜੀ
ਅਠਾਹਠ ਵਾਲੀਆਂ ਨੂੰ ਵੀ ਦਬਾਉਂਦੀ ਹੈ।
ਦਬਦੀ ਹੈ।
ਦਬਾਉਂਦੀ ਆ ਜੀ। ਇਹ ਆਪਣੇ ਇਹਦੀਆਂ ਛੋਟੀ ਜਿਹੀ ਦੀਆਂ ਵੀ ਮੇਰੇ ਕੋਲ ਫੋਟੋਆਂ ਪਈਆਂ, ਇਹ ਛੋਟੀ ਜਿਹੀ ਤੇ ਹੀ ਐਂ ਖੜਦੀ ਸੀ।
ਹਾਂਜੀ, ਬਹੁਤ ਜ਼ਿਆਦਾ ਚੰਗੀ ਹੈ,
ਇਹ ਜਿਵੇਂ ਹੁਣ ਮੰਨ ਲਓ ਵੀ ਫਤਿਹ ਸੀਗਾ, ਹਨਾ, ਫਤਿਹ ਦੀ ਖੜਨੀ ਵਰਗੀ ਕਿਸੇ ਘੋੜੀ ਦੀ ਖੜਨੀ ਨਹੀਂ ਬਣੀ।
ਖੜਨੀ ਨਹੀਂ। ਬਿਲਕੁਲ
ਪਰ ਜੇ ਕੋਈ ਘੋੜਾ ਆਪਦੇ ਜਦੋਂ ਜਾਣ ਤੋਂ ਬਾਅਦ ਕਿਸੇ ਆਪਦੇ ਬੱਚੇ 'ਚ ਛਾਪ ਛੱਡੇ, ਮੈਨੂੰ ਲੱਗਦਾ ਇਹਦੇ 'ਚ ਉਹਨੇ ਛਾਪ ਛੱਡੀ ਆ, ਹਨਾ।
ਬਿਲਕੁਲ ਬਿਲਕੁਲ, ਉਹੀ ਸੇਮ ਉਹੀ ਕਰੈਕਟਰ ਆ,
ਐਡੀ ਬਾਡੀ, ਇੰਨਾ ਸੋਹਣਾ ਖੜਨਾ, ਨਖਰਾ, ਮੈਂ ਕਹਿੰਦਾ ਵੀ ਨਹੀਂ ਕੋਈ ਇਹੀ ਜਿਹੀ ਘੋੜੀ ਹੋਣੀ।
ਬਹੁਤ ਜ਼ਿਆਦਾ ਚੰਗੀ,
ਬੂਥ ਕਿੰਨੀ ਸੋਹਣੀ ਆ, ਹਨਾ, ਖੜਨ ਦਾ ਡਿਜ਼ਾਈਨ।
ਬਹੁਤ ਜ਼ਿਆਦਾ, ਬਹੁਤ। ਬਾਕੀ ਹੁਣ ਤੁਹਾਨੂੰ ਪਤਾ ਹੀ ਹੈ, ਤੁਹਾਡੇ ਘਰ ਬਰੀਡ ਹੋਈ ਹੈ ਨਾ, ਸਾਰਿਆਂ ਦੇ ਬਾਰੇ।
ਹੂੰ ਨਹੀਂ, ਇਹ ਇਹਦੀ ਆਪਾਂ ਨੂੰ ਗਾਰੰਟੀ ਹੈ।
ਹੂੰ
ਇਹ ਘੋੜੀ ਜਿਵੇਂ ਕੋਈ ਕਈ ਘੋੜੀਆਂ, ਜਿਵੇਂ ਨੂਰਾ ਘੋੜੀ ਸੀਗੀ ਫੌਜੀ ਦੀ, ਹਨਾ, ਬਾਈ ਕੋਲ ਹਰਿੰਦਰ ਢਿੱਲੋਂ ਕੋਲੇ ਆ, ਵੀ ਜਿਵੇਂ ਨੀਲੀਆਂ ਘੋੜੀਆਂ 'ਚ ਇੱਕ ਨਾਂ ਹੁੰਦਾ, ਇਹ ਘੋੜੀ ਵੀ ਉਹ ਚੀਜ਼ ਆ।
ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ ਬਿਲਕੁਲ, ਬਹੁਤ ਲੈਂਥ
ਸਿਲਵਰ ਇਹ ਅੱਗੇ ਬਾਹਰ ਸ਼ੋਅ ਸ਼ੂ ਵੀ ਬਹੁਤ ਜਿੱਤਦੀ ਰਹੀ ਆ।
ਆ ਜਿੱਤੀ ਸਹਾਰਨ ਖੇੜੇ ਦੁੱਧ ਦੰਦ ਸੀਗੀ ਉਦੋਂ ਸ਼ੋਅ ਜਿੱਤੀ ਆ, ਮੈਂ ਉੱਥੇ ਹੀ ਸੀ।
ਹਾਂ, ਬਹੁਤ ਚੰਗੀ। ਐਂ ਘੋੜੇ ਨਹੀਂ ਇੱਦਾਂ ਖੜਦੇ, ਖੜਾਏ ਤੇ ਨਹੀਂ ਖੜਦੇ, ਹਨਾ।
ਹੂੰ ਨਹੀਂ ਖੜਦੇ ਬਿਲਕੁਲ। ਸੱਤਰ ਇੰਚ ਘੋੜੀਆਂ ਵੀ ਇਹਦੇ ਮੂਹਰੇ ਮੱਧਮ ਪੈ ਜਾਂਦੀਆਂ।
ਹਾਂ, ਆਈਆਂ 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 ਘੋੜੀਆਂ ਅੰਕਲ, ਇਹ ਤੁਹਾਡਾ ਜਿਵੇਂ ਕਹਿੰਦੇ ਨਾ ਉਮਰ ਦਾ ਤਜਰਬਾ।
ਹਾਂ, ਬਸ ਜੋ ਇਹ ਦਾਣੇ ਪਾਣੀ ਦੀ ਗੱਲ ਆ।
ਹੁਣ ਕਰਨ ਨੂੰ ਤਾਂ ਅਹੀ ਜੀ ਘੋੜੀ ਦੇ ਮੁੱਲ ਦੇ ਵਿੱਚ ਚਾਹੇ ਆਪਾਂ ਪੰਦਰਾਂ ਲਿਆ ਕੇ ਵੀਹ ਕਰ ਲਈਏ।
ਪੰਦਰਾਂ ਇਹ ਜਿਹੀਆਂ ਦੋ ਘੋੜੀਆਂ ਬਹੁਤ ਚੰਗੀਆਂ
ਹਾਂ, ਨਹੀਂ ਜੇ ਹੁਣ ਅਹੀਂ ਆਈਆਂ ਦੋ ਹੋਣ ਹੋਰ, ਮੰਨ ਲਓ ਚਾਹੇ ਵੀਹ ਹੋਣ ਬੰਨੀਆਂ ਵੀਆਂ ਹਨਾ ਕਿ ਨਹੀਂ?
ਬਰਾਬਰ। ਬਿਲਕੁਲ ਬਿਲਕੁਲ ਸਹੀ।
ਜਦੋਂ ਕੋਈ ਚੀਜ਼ ਅੰਕਲ ਖਰੀਦਦੇ ਆ ਉਦੋਂ ਹੁੰਦਾ ਕੋਈ ਅੱਖ ਦਾ ਤਜਰਬਾ ਪੁਰਾਣਾ?
ਅੱਖ ਦਾ ਜੋ ਦਾਣਾ ਪਾਣੀ ਜਾਨਵਰ ਦਾ ਮੱਲੋ ਮੱਲੀ ਆ ਜਾਂਦਾ ਤਜਰਬਾ, ਮਤਲਬ ਐਂ ਹੁੰਦਾ ਵੀ ਜਦੋਂ ਜਾਨਵਰ ਨਿਗਾਹ 'ਚ ਆ ਗਿਆ ਤਾਂ ਫਿਰ ਲੈਣਾ ਤਾਂ ਜਦੋਂ ਲੈਣਾ ਹੀ ਆ ਨਾ।
ਹੂੰ, ਨਹੀਂ ਫਿਰ ਵੀ ਐ ਤਜਰਬਾ ਤਾਂ ਹੁੰਦਾ ਹੀ ਆ। ਹਾਂ ਵੀ ਹੂੰ,
ਐਂ ਹੁੰਦਾ ਵੀ ਉਹਦਾ ਵੀ ਆਪਾਂ ਖਰੀਦ ਕਰਨੀ ਤਾਂ ਮਹਿੰਗਾ ਸਸਤਾ ਦੇਖਦਾ ਨਹੀਂ ਆਦਮੀ ਨਾ, ਚੰਗਾ ਜਾਨਵਰ ਹੈ।
ਨਾ ਨਾ ਸਹੀ ਹੈ। ਤੇ ਉਹ ਜਿਹੜੀ ਦੂਜੀ ਆ ਜੀ ਨੁਕਰੀ
ਉਹ ਨੁਕਰੀ ਪਾਰਸ ਦੀ ਹੈ ਜੀ।
ਇੰਦਰ ਤੁੰਗ ਵਾਲੇ ਦੀ ਬਾਈ ਦੀ?
ਨਹੀਂ, ਉਹ ਅਰ ਅਰਜਨ ਰੌਲੀ ਵਾਲੇ ਦਾ ਪਾਰਸ ਆ ਫੂਲੇ ਵਾਲੇ ਨੰਬਰਦਾਰ ਕੋਲੇ, ਉਹ ਉਹਦੀ ਆ।
ਹਾਂ, ਠੀਕ ਹੈ ਜੀ, ਠੀਕ ਹੈ ਜੀ।
ਉਹਦੀ ਹਾਈਟ, ਹਾਂ, ਉਹਦੀ ਹਾਈਟ ਅਠਾਹਠ ਇੰਚ ਆ ਅਤੇ ਛੱਤੀ ਮਹੀਨੇ ਉਮਰ ਆ, ਚਾਰ ਦੰਦ।
ਹਾਂ ਹਾਂ ਹਾਂ, ਹੈਗਾ ਜੀ, ਹੈਗਾ। ਠੀਕ ਹੈ ਜੀ। ਉਮਰ ਹੈ ਜੀ। ਉਹਦੇ ਪਾਰਸ ਦੇ ਵੀ ਬੱਚੇ ਬਹੁਤ ਸੋਹਣੇ ਆਏ ਆ ਹਨਾ।
ਹਾਂ, ਬਹੁਤ ਚੰਗੇ ਹਾਈਟ ਵਾਲੇ ਬੱਚੇ ਆ, ਬਹੁਤ ਹਾਈਟ ਵਾਲੇ ਬੱਚੇ ਆ।
ਹਾਂ ਜੀ, ਇਹਨਾਂ ਦੀ ਹਾਈਟ ਆ ਘੋੜੀਆਂ ਦੀ ਹਨਾ, ਹਾਈਟ ਦੇ ਨਾਲ ਹੋਰ ਵੀ ਬਹੁਤ ਚੀਜ਼ਾਂ।
ਹਾਂਜੀ।
ਇਹ ਪਹਿਲਾਂ ਵੀ ਹਾਈਟ ਇੱਦਾਂ ਹੁੰਦੀ ਸੀ ਕਿ ਹੁਣ ਜ਼ਿਆਦਾ ਹੋਇਆ?
ਨਹੀਂ, ਘੋੜੇ ਤਾਂ ਵਿੱਚ ਹੁਣ ਥੋੜ੍ਹਾ ਜਿਹਾ ਜ਼ਿਆਦਾ ਟਰੈਂਡ, ਲੋਕਾਂ ਨੇ ਮਿਹਨਤ ਬਹੁਤ ਕਰਦੇ ਆ ਅਤੇ ਇਹਦਾ ਕਰਕੇ ਹਾਈਟ 'ਚ ਫਰਕ ਪੈਂਦਾ ਬਹੁਤ ਹੈ ਨਾ।
ਹਾਂਜੀ। ਹੂੰ।
ਪਹਿਲਾਂ ਉਨੀ ਸਾਂਭ ਨਹੀਂ ਸੀ, ਪਹਿਲਾਂ ਅਗਲਾ ਚੜ੍ਹ ਸਵਾਰੀ ਦੇ ਤੌਰ 'ਤੇ ਵਰਤਦਾ ਸੀ, ਹੁਣ ਇੱਕ ਬਿਜ਼ਨਸ ਦੇ ਤੌਰ 'ਤੇ ਬਰੀਡਿੰਗ ਵਾਸਤੇ ਲੋਕਾਂ ਨੇ ਇਹਦਾ ਕਰੇਜ ਵਧਿਆ, ਤਾਂ ਜਿਵੇਂ ਜਿਵੇਂ ਰੇਟ ਵਧੇ।
ਹਾਂ ਹਾਂ, ਜਿਵੇਂ ਹੁਣ ਇਹ ਕੱਦ ਦੇ ਨਾਲ ਧੌਣ, ਮੂੰਹ ਮਾਂਹ ਬਹੁਤ ਸੋਹਣਾ ਹੈ ਹਨਾ, ਸਪੋਰਟਲੈਸ ਆ,
ਹਾਂ, ਬਿਲਕੁਲ ਸਪੋਟਲੈਸ ਆ ਅਤੇ ਹਾਂ, ਕੋਈ ਦਾਗ ਨਹੀਂ। ਮਤਲਬ ਕੰਨ ਬਹੁਤ ਮਾਰਵਾੜੀ ਕਰੈਕਟਰ 'ਚ ਹੀ ਆਉਂਦਾ, ਵੈਸੇ ਨੁਕਰਿਆਂ ਦਾ ਹੁੰਦਾ ਨਹੀਂ।
ਤੇ ਕੰਨ ਕਿੰਨਾ ਸੋਹਣਾ ਹੈ। ਹਾਂ, ਇਹ ਜਦੋਂ ਅਗਲਾ ਹੁਣ ਕੱਦ ਦੇਖਦਾ ਇਕੱਲਾ, ਨਾਲ ਇਹ ਚੀਜ਼ਾਂ ਵੀ ਆ ਜਾਣ ਫਿਰ ਸੋਨੇ ਤੇ ਸੁਹਾਗਾ।
ਜ਼ਰੂਰ ਆ ਫੇਰ ਹੀ ਸਾਰਾ ਕੁਛ ਮਤਲਬ ਦੇਖ ਕੇ ਹੀ ਅਗਲਾ ਜਾਨਵਰ ਲੈਂਦਾ।
ਹਾਂ ਜੀ, ਹਾਂਜੀ।
ਕੰਨ ਤਾਂ ਬਹੁਤ ਜ਼ਰੂਰੀ ਹੋ ਗਿਆ ਅਤੇ ਬਾਕੀ ਲੋਕਾਂ ਨੇ ਸੋਧ ਵੀ ਮਤਲਬ ਜਾਨਵਰਾਂ 'ਚ ਬਹੁਤ ਕਰਤੀ ਕੰਨ ਦੀ ਨਾ, ਬਹੁਤ ਮਤਲਬ ਜ਼ਿਆਦਾ ਅਗਲਾ ਦੇਖ ਕੇ ਕੰਨ ਵਗੈਰਾ ਫੇਰ ਹੀ ਜਾਨਵਰ ਲੈਂਦਾ ਨਾ।
ਹੂੰ, ਉਹ ਅੱਗੇ ਵਾਲਾ ਕੰਮ ਨਹੀਂ ਰਿਹਾ ਹੁਣ।
ਪਿਛਲਾ ਨਹੀਂ, ਅੱਗੇ ਸਾਦੇ ਨੁਕਰੇ ਘੋੜੇ ਹੁੰਦੇ, ਸਾਦੇ ਹੁੰਦੇ, ਹੁਣ ਥੋੜ੍ਹਾ ਜਿਹਾ ਐਂ ਵੀ ਬਹੁਤ ਫਰਕ ਪੈ ਗਿਆ।
ਹਾਂਜੀ। ਹੂੰ ਹੂੰ ਹੂੰ। ਸਾਡੇ ਇਹ ਜਿਵੇਂ ਹੁਣ ਉਮਰ ਦੇ ਵਿੱਚ ਹੈ ਜੀ ਪੈਂਤੀ ਛੱਤੀ ਮਹੀਨੇ ਦੀ, ਹੋਰ ਕਰੂਗੀ ਕੱਦ ਹਜੇ?
ਹਾਂਜੀ, ਹਾਂ, ਕੱਦ ਦੋ ਇੰਚ ਹੋਰ ਕਰ ਜੂ, ਸੱਤਰ ਹੀ ਹੋ ਜੂਗੀ, ਅਠਾਹਠ ਆ ਹੁਣ ਅਤੇ ਹਜੇ ਤਾਂ ਮਤਲਬ ਚਾਰ ਦੰਦ ਹੋਈ ਆ, ਹੁੰਦੀ ਆ ਮਤਲਬ ਇੱਕ ਸਾਈਡ ਤੋਂ।
ਠੀਕ ਹੈ, ਠੀਕ ਹੈ। ਅੱਛਾ, ਇਹ ਜਿਵੇਂ ਹੁਣ ਤੁਹਾਡਾ ਅੰਕਲ ਤਜਰਬਾ ਹੈ, ਕਹਿ ਦਿੰਦੇ ਆ ਵੀ ਫਲਾਣਾ ਘੋੜਾ ਦੋ ਦੰਦ ਹੋ ਗਿਆ ਜੀ, ਬਸ ਵੱਧ ਲਿਆ ਜਿੰਨਾ ਵਧਣਾ ਸੀਗਾ।
ਨਹੀਂ, ਘੋੜਾ ਤਾਂ ਪੰਜ ਛੇ ਸਾਲ ਤੱਕ ਵੱਧਦਾ ਹੀ ਰਹਿੰਦਾ ਤਕਰੀਬਨ।
ਸਾਰੇ ਹੀ ਵੱਧਦੇ ਆ ਕਿ ਕੋਈ ਜਿਹੜਾ ਕੋਈ ਨਸਲ ਵਾਲਾ ਉਹ ਜਿਹਾ ਹੀ ਵੱਧਦਾ?
ਹੂੰ ਨਹੀਂ, ਨਸਲ ਘੋੜਾ ਤਾਂ ਚਲੋ ਆਪਦੇ ਹਿਸਾਬ ਨਾਲ ਕਿਸੇ ਦੀ ਹਾਈਟ ਜੇ ਛੋਟੀ ਹੈ ਤਾਂ ਉਦੋਂ ਉੱਤੇ ਹੋ ਜਾਂਦਾ, ਜਿਹੜਾ ਜ਼ਿਆਦਾ ਉੱਪਰ ਪੈਂਦਾ ਪੈਂਦਾ ਬਿਲਕੁਲ ਪੈਂਦਾ, ਬਿਲਕੁਲ ਬਿਲਕੁਲ।
ਹਾਂ, ਜਾਣੀ ਫਰਕ ਪੈਂਦਾ ਹੀ ਹੈ, ਇਹ ਨਹੀਂ ਹੈਗਾ ਵੀ ਦੋ ਦੰਦ ਦੇ ਬਾਅਦ ਹਨਾ।
ਹਾਂ, ਉਹਦਾ ਵੱਧਦਾ ਹੀ ਰਹਿੰਦਾ,
ਤੇ ਪਦਮ ਦੀ ਅੰਕਲ ਹੁਣ ਕਿੰਨੀ ਹਾਈਟ ਹੋ ਗਈ ਹੋਊਗੀ?
ਕਦਮ ਤਾਂ ਹੁਣ ਸੱਤਰ ਤੋਂ ਬਾਹਰ ਹੀ ਹੈ।
ਉਹ ਤਾਂ ਇਕਹੱਤਰ ਤੋਂ ਟੱਪਦਾ ਹੋਊਗਾ।
ਹੂੰ, ਮੈਂ ਨਾ ਬੱਚੇ ਵੇਖੇ ਆ ਘੋੜੇ ਹੋਰ ਵੀ ਚਲੋ ਬਹੁਤ ਚੰਗੇ ਆ, ਪਦਮ ਦੇ ਮੈਂ ਬੱਚੇ ਵੇਖੇ ਆ ਜਿੰਨੇ ਕੁ ਵੇਖੇ ਆ ਹਨਾ।
ਹਾਂਜੀ।
ਇੱਕ ਉਹ ਬਾਬੇ ਬਕਾਲੇ ਆ ਮੁੰਡੇ ਕੋਲੇ, ਐਡੇ ਐਡੇ ਗੋਡੇ, ਐਡੀਆਂ ਐਡੀਆਂ ਨਲੀਆਂ, ਉਹਨੇ ਵੀ ਅੰਕਲ ਬਹੁਤ ਫਰਕ ਪਾਇਆ ਨੁਕਰਿਆਂ
ਹਾਂਜੀ, ਐਵੇਂ
ਹਾਂ, ਬਹੁਤ ਬਾਡੀ ਦਾ ਘੋੜਾ ਹੈ, ਬਣਨਾ ਮੁਸ਼ਕਿਲ ਆ, ਵਾਹਿਗੁਰੂ ਕਰੇ ਕੋਈ ਬਣ ਜਾਵੇ ਇੱਕ ਅੱਧਾ ਘੋੜਾ, ਪਰ ਐਡਾ ਘੋੜਾ ਬਹੁਤ ਵੱਡੇ, ਬਹੁਤ
'ਚ, ਸੁਧਾਰ ਬਹੁਤ ਕੀਤਾ ਹਨਾ। ਹਾਂ, ਨਾ ਗਾਂਹ ਨੂੰ ਬੱਚੇ ਵੀ ਵੱਡੇ ਪੈਦਾ ਕਰਤੇ।
ਬਹੁਤ ਵੱਡੇ।
ਨਹੀਂ ਘੋੜਾ ਮੰਨ ਲਓ ਆਪ ਬਣ ਜਾਂਦਾ, ਬੱਚੇ ਨਹੀਂ ਉੱਦਾਂ ਵੱਡੇ ਹੁੰਦੇ।
ਅੱਜ ਦੇ ਟਾਈਮ 'ਚ ਸਾਰੇ ਘੋੜਿਆਂ ਨਾਲੋਂ ਵੱਡਾ ਘੋੜਾ।
ਹੂੰ, ਦੇਖ ਕੇ ਕੋਲ ਖੜੇ ਤੇ ਪਤਾ ਲੱਗਦਾ ਵੀ ਘੋੜਾ ਕਿਆ ਚੀਜ਼ ਆ।
ਬਿਲਕੁਲ।
ਭਾਰੀ ਵੀ ਆ, ਗੱਲਾਂ ਨਹੀਂ ਕੱਦ ਹੁੰਦਾ, ਘੋੜੇ ਪਤਲੇ ਹੁੰਦੇ ਆ। ਸੁੰਬ ਸੰਬ ਮੈਂ ਕਹਿੰਦਾ ਵੀ ਕਿਆ ਬਾਤ
ਅਰੇ
ਸਾਰਾ ਕੁਛ ਸੁਨੱਖਾਪਨ ਵੀ।
ਹੈ। ਹਾਂ ਜੀ, ਠੀਕ ਹੈ ਅੰਕਲ, ਧੰਨਵਾਦ।
ਠੀਕ ਹੈ ਬੇਟਾ ਜੀ, ਆਇਆਂ ਨੂੰ, ਬਹੁਤ ਬਹੁਤ ਧੰਨਵਾਦ ਤੁਹਾਡਾ <laughs> ਬਹੁਤ ਜੀ, ਜੀ ਆਇਆਂ ਨੂੰ।
ਬਹੁਤ ਸੋਹਣਾ ਲੱਗਿਆ ਅੰਕਲ, ਹਨਾ, ਘੋੜੀਆਂ ਬਹੁਤ ਸੋਹਣੀਆਂ। ਚੰਗਾ, ਧੰਨਵਾਦ ਅੰਕਲ, ਠੀਕ, ਮਿਲਦੇ ਆ ਜੀ।
ਠੀਕ।
ਠੀਕ। ਬਸ ਬਸ। Good girl.